ਵਰਲਡ ਚੈਂਪੀਅਨ ਨੀਰਜ ਚਾਹਿਲ ਨੇ ਟੋਟਲ ਇੰਡੀਆ ਨਿਊਜ਼ ਤੇ ਕੀਤੀ ਵਿਸ਼ੇਸ਼ ਤੌਰ ਤੇ ਗੱਲਬਾਤ। ਉਹਨਾਂ ਨੇ ਆਪਣੀ ਜੀਵਨੀ ਬਾਰੇ ਦੱਸਿਆ। ਉਹਨਾਂ ਕਿਹਾ ਹੈ ਕਿ ਮੈਂ ਆਪਣੀ ਜ਼ਿੰਦਗੀ ਵਿੱਚ ਕਾਫੀ ਸੰਘਰਸ਼ ਤੇ ਮੁਸ਼ਕਿਲਾਂ ਤੋਂ ਨਿਕਲ ਕੇ ਮੁਕਾਮ ਪਹੁੰਚਿਆ ਹਾਂ, ਪਰ ਮੈਂ ਆਪਣਾ ਹੌਸਲਾ ਨਹੀਂ ਛੱਡਿਆ ਤੇ ਮੇਰਾ ਵੀ ਇੱਕ ਸੁਪਨਾ ਹੈ ਕਿ ਮੇਰਾ ਖੇਡ ਦੀ ਦੁਨੀਆ ਵਿੱਚ ਮੇਰਾ ਨਾਮ ਹੋਵੇ। ਇਸ ਲਈ ਹਰ ਇੱਕ ਵਿਅਕਤੀ ਨੂੰ ਇਹ ਸਲਾਹ ਹੈ ਕਿ ਕਦੇ ਜ਼ਿੰਦਗੀ ਵਿੱਚ ਹਾਰ ਨਹੀਂ ਮੰਨਣੀ ਚਾਹੀਦੀ ਅਤੇ ਜ਼ਿੰਦਗੀ ਸੰਘਰਸ਼ ਦਾ ਨਾਮ ਹੈ ਅਤੇ ਇੱਕ ਨਾ ਇੱਕ ਦਿਨ ਤੁਹਾਡੀ ਮਿਹਨਤ ਰੰਗ ਦਿਖਾਏਗੀ। ਮੇਰੀ ਨੌਜਵਾਨ ਪੀੜ੍ਹੀ ਨੂੰ ਇਹੀ ਕਹਿਣਾ ਹੈ ਕਿ ਨਸ਼ਿਆਂ ਨੂੰ ਛੱਡੋ ਅਤੇ ਖੇਡਾਂ ਨੂੰ ਪਿਆਰ ਕਰੋ ਤਾਂ ਜੋ ਸਾਡਾ ਦੇਸ਼ ਤਰੱਕੀ ਦੀਆਂ ਰਾਹਾਂ ਤੇ ਚੱਲੇ। ਪੱਤਰਕਾਰ ਰਵੀ ਜੱਸੀ ਦੀ ਰਿਪੋਰਟ।
ਸੋ ਦੇਖ ਸਕਦੇ ਹੋ ਟੋਟਲ ਇੰਡੀਆ ਨਿਊਜ਼ ਤੇ ਅੱਜ ਸਾਡੇ ਕੋਲ ਜਿਹੜੇ ਨੇ ਵਰਲਡ ਚੈਂਪੀਅਨ ਅ, ਨੀਰਜ ਚਾਹਿਲ ਜਿਹੜੇ ਨੇ, ਉਹ ਅੱਜ ਸਾਡੇ ਕੋਲ ਮੌਜੂਦ ਨੇ, ਜੋ ਅੱਜ ਗੋਲਡ ਮੈਡਲ ਜਿੱਤ ਕੇ ਅੱਜ ਜਲੰਧਰ ਸ਼ਹਿਰ ਦੇ ਵਿੱਚ ਪਹੁੰਚੇ ਆ। ਅੱਜ ਵਿਸ਼ੇਸ਼ ਤੌਰ ਤੇ ਉਹਨਾਂ ਦੇ ਨਾਲ ਗੱਲ ਕਰਨ ਪਹੁੰਚੇ ਆ ਟੋਟਲ ਇੰਡੀਆ ਨਿਊਜ਼ ਤੇ। ਤੁਹਾਡਾ ਜਿਹੜਾ ਆ ਨਾਲ ਸਾਡੇ ਸਮਾਂ ਕੱਢਣ ਤੇ ਪਹਿਲਾਂ ਤਾਂ ਤਹਿ ਦਿਲੋਂ ਤੁਹਾਡਾ ਧੰਨਵਾਦ ਆ ਜੀ।
ਪਹਿਲਾਂ ਤਾਂ ਤਹਿ ਦਿਲੋਂ ਤੁਹਾਡਾ ਧੰਨਵਾਦ ਟੋਟਲ ਨਿਊਜ਼ ਦਾ ਕਿ ਤੁਸੀਂ ਮੈਨੂੰ ਕਵਰ ਕਰਨ ਆਏ, ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜਿਹੜੇ ਮੇਰੇ ਵੀਰ ਜਿਹੜੇ ਮੇਰੀ ਨਿਊਜ਼ ਦੇਖ ਰਹੇ ਆ। ਮੈਂ ਤੁਹਾਡਾ ਆਪਣਾ ਪੰਜਾਬ ਦਾ ਨੀਰਜ ਚਾਹਿਲ, two X push up world record ਤੇ ਕਰਮਵੀਰ ਅਵਾਰਡ ਚੱਕਰਾ।
ਸੋ ਇਹ ਜਿਹੜੇ ਨੇ ਪੁਸ਼ਅਪ ਦੇ ਵਿੱਚ ਜਿਹੜਾ ਦਾ ਵਰਲਡ ਰਿਕਾਰਡ ਇਹਨਾਂ ਨੇ ਬਣਾਇਆ ਆ, ਤੇ ਅੱਜ ਉਹਨਾਂ ਦੇ ਨਾਲ ਵਿਸ਼ੇਸ਼ ਤੌਰ ਤੇ ਅਸੀਂ ਗੱਲ ਕਰਨ ਵੀ ਪਹੁੰਚੇ ਆ ਔਰ ਅੱਜ ਇਹਨਾਂ ਦੇ ਨਾਲ ਇਹਨਾਂ ਦੀ ਜੀਵਨੀ ਬਾਰੇ ਵੀ ਗੱਲ ਕਰਾਂਗੇ ਵੀ ਕਿਵੇਂ ਇਹ ਜਿਹੜਾ ਆ ਇੱਥੋਂ ਤੱਕ ਜਿਹੜੇ ਪਹੁੰਚੇ ਨੇ। ਨੀਰਜ ਜੀ, ਇਹ ਅੱਜ ਜਿਹੜਾ ਆ ਤੁਹਾਨੂੰ ਵੀ ਮਾਲਕ ਦੇ ਵੱਲੋਂ ਜਿਹੜਾ ਉਪਲਬਧੀਆਂ ਜਿਹੜੀਆਂ ਆ ਪ੍ਰਾਪਤ ਹੋਈਆਂ ਆ ਔਰ ਬੜਾ ਹੀ ਜਿਹੜਾ ਆ ਤੁਹਾਡੇ ਵੱਲੋਂ ਵੀ ਜਿਹੜਾ ਆ ਅ, ਨਿਸ਼ਕਾਮ ਜਿਹੜੀ ਸੇਵਾ ਕਰਕੇ ਜਿਹੜਾ ਇੱਥੋਂ ਤੱਕ ਉਪਲਬਧੀਆਂ ਤੱਕ ਪਹੁੰਚੇ ਹੋ, ਇਸ ਦੇ ਬਾਰੇ ਕੁਝ ਜ਼ਿਕਰ ਕਰਨਾ ਚਾਹੋਗੇ?
ਇਸ ਤੋਂ ਬਾਅਦ ਜ਼ਿਕਰ ਕਿ ਦੇਖੋ, ਇਹ ਤਾਂ ਸਾਰੀ ਪਰਮਾਤਮਾ ਦੀ ਖੇਡ ਆ, ਆਪਾਂ ਤਾਂ ਮਿਹਨਤ ਕਰਨ ਵਾਲੇ ਆ। ਕਿ ਜਿੱਦਾਂ ਕਿ ਮੈਂ ਤੁਹਾਨੂੰ ਦੱਸਿਆ, ਜਿਹੜੇ ਟੂ ਐਕਸ ਮੈਂ ਪੁਸ਼ਅਪ ਵਰਲਡ ਰਿਕਾਰਡ ਬਣਾਏ ਨੇ, ਇਹ ਦੋਨੋਂ ਹੀ ਅਲੱਗ-ਅਲੱਗ ਨੇ। ਇੱਕ ਜੈਪੁਰ 'ਚ ਜਾ ਕੇ ਬਣਾਇਆ, ਇੱਕ ਆਪਣੇ ਲੁਧਿਆਣੇ 'ਚ ਲੋਕਲ ਬਣਿਆ, ਅਤੇ ਦੋਨੋਂ ਹੀ ਇੰਟਰਨੈਸ਼ਨਲ ਰਿਕਾਰਡਸ ਨੇ। ਦੋਨੋਂ ਹੀ ਮੈਂ ਰਿਕਾਰਡ ਬਣਾਉਣ ਲਈ ਬਹੁਤ ਜ਼ਿਆਦਾ ਮਿਹਨਤ ਕੀਤੀ ਆ, ਬਹੁਤ ਜ਼ਿਆਦਾ ਹਾਰਡ ਵਰਕ ਕੀਤਾ ਅਤੇ ਬਹੁਤ ਹੀ ਲੰਬੀ ਸਟੋਰੀ ਹੈ ਜਿਹੜੀ ਮੈਂ ਤੁਹਾਨੂੰ ਦੱਸੂਗਾ।
ਔਰ ਜਿਹੜਾ ਹੈਗਾ ਆ ਇਹ ਅਕਸਰ ਜਿਹੜਾ ਨੌਜਵਾਨ ਪੀੜ੍ਹੀ ਜਿਹੜੀ ਆ ਅੱਜ ਦੇ ਦੌਰ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਕੋਈ ਨਸ਼ੇ ਦੇ ਰੁਝਾਨ ਵੱਲ ਨੂੰ ਤੁਰਿਆ, ਕੋਈ ਕਿਸੇ ਵੱਲ ਨੂੰ ਤੁਰਿਆ ਆ, ਤੇ ਤੁਹਾਡਾ ਖੇਡ ਵੱਲ ਨੂੰ ਰੁਝਾਨ ਕਿਵੇਂ ਵਧਿਆ?
ਦੇਖੋ, ਸਭ ਦੀ ਅਲੱਗ-ਅਲੱਗ ਸੋਚ ਹੁੰਦੀ ਆ। ਮੈਂ ਛੋਟੇ ਹੁੰਦੇ ਦੀ ਜਿਵੇਂ ਕਿ ਮੈਂ ਪੰਜਾਬ ਦੇ ਜਿਹੜੇ ਹੁੰਦੇ ਸੀ ਪਹਿਲਵਾਨ ਵਗੈਰਾ, ਉਹਨਾਂ ਦੀ ਸਟੋਰੀਆਂ ਬਹੁਤ ਫੋਲੋ ਕਰਦਾ ਹੁੰਦਾ ਸੀ। ਜਿਵੇਂ ਕਿ ਦਾਰਾ ਸਿੰਘ ਜੀ ਹੋ ਗਏ, ਆਪਣੇ ਐਥਲੀਟਸ ਫੋਰ ਚਾਰ ਸੌ ਮੀਟਰ ਦੇ ਮਿਲਖਾ ਸਿੰਘ ਜੀ ਹੋ ਗਏ। ਬਹੁਤ ਇਹਨਾਂ ਦੀ ਜਿਹੜੇ ਪੁਰਾਣੇ ਪੁਰਾਣੇ ਖਿਡਾਰੀ ਹੁੰਦੇ ਨੇ, ਉਹਨਾਂ ਨੂੰ ਮੈਂ ਬਹੁਤ ਫੋਲੋ ਕਰਦਾ ਹੁੰਦਾ ਸੀ ਅਤੇ ਇਹਨਾਂ ਨੂੰ ਦੇਖ ਕੇ ਮੈਂ ਅੱਗੇ ਵੱਧਦਾ ਹੁੰਦਾ ਸੀ ਕਿ ਮੈਂ ਇਹ ਨਹੀਂ ਦੇਖਣੀ ਕਿ ਪੰਜਾਬ ਦੀ ਯੂਥ ਵੀ ਬਹੁਤ ਕਿ ਜਿਹੜੀ ਆ ਗਲਤ ਚੀਜ਼ਾਂ ਵੱਲ ਜਾ ਰਹੀ ਆ, ਪਰ ਮੈਂ ਆਪਣਾ ਫੋਕਸ, ਆਪਣਾ ਏਮ, ਆਪਣੇ ਜਿਹੜੀ ਆਪਣਾ ਸੁਪਨੇ ਵੱਲ ਰੱਖਣੀ ਹੈ ਕਿ ਆਪਾਂ ਪੰਜਾਬ ਦਾ, ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਨਾ।
ਇਸ ਤੋਂ ਬਾਅਦ ਜਿਹੜਾ ਹੈਗਾ ਤੁਸੀਂ ਗੋਲਡ ਮੈਡਲ ਤਾਂ ਪ੍ਰਾਪਤ ਕੀਤਾ ਕੀਤਾ ਆ, ਉਸ ਤੋਂ ਬਾਅਦ ਜਿਹੜਾ ਆ ਕੋਈ ਹੋਰ ਵੀ ਮੈਡਲ ਜਿਹੜਾ ਇਸ ਗੇਮ ਦੇ ਵਿੱਚ ਤੁਸੀਂ ਉਪਲਬਧ ਕੀਤਾ?
ਜਿਹੜੇ ਕਿ ਦੋ ਮੈਡਲ ਆਏ ਆ, ਦੋਨੋਂ ਹੀ ਮੇਰੇ ਵਰਲਡ ਬੁੱਕ ਅਤੇ ਇੱਕ ਇਨਫਲੂਐਂਸਰ ਬੁੱਕ 'ਚ ਆਇਆ। ਉਹ ਦੋਨੋਂ ਹੀ ਪੁਸ਼ਅਪਸ ਵਰਲਡ ਰਿਕਾਰਡ ਨੇ ਅਤੇ ਬਹੁਤ ਚੰਗਾ ਲੱਗਦਾ ਕਿ ਪੰਜਾਬ ਲਈ ਆਪਾਂ ਵਰਲਡ ਰਿਕਾਰਡ ਬਣਾ ਪਾਏ ਹਾਂ ਪੁਸ਼ਅਪ 'ਚ, ਅਤੇ ਸਾਨੂੰ ਦੇਖ ਕੇ ਬਹੁਤ ਜੀ ਯੂਥ ਇੰਪ੍ਰੈਸ਼ਨ ਹੁੰਦੀ ਆ ਅਤੇ
ਇਸ ਲਾਈਨ ਦੇ ਵਿੱਚ ਪਹੁੰਚਣ ਦੇ ਲਈ ਜਿਹੜਾ ਤੁਹਾਨੂੰ ਘਰ ਦੇ ਵੱਲੋਂ, ਜਿਹੜਾ ਪਰਿਵਾਰਕ ਵ- ਮੈਂਬਰਾਂ ਦੇ ਵੱਲੋਂ ਵੀ ਤੁਹਾਨੂੰ ਫੁੱਲ ਸਪੋਰਟ ਸੀਗੀ?
ਨਹੀਂ ਜੀ, ਦੇਖੋ, ਸਟਾਰਟਿੰਗ ਗੱਲ ਜਦੋਂ ਆਪਾਂ ਕਰਦੇ ਹਾਂ ਨਾ ਕੋਈ ਚੀਜ਼ ਦੀ ਤਿਆਰੀ, ਪਰਿਵਾਰਿਕ ਵੱਲੋਂ ਸਾਨੂੰ ਕੋਈ ਸਪੋਰਟ ਨਹੀਂ ਹੋਈ ਅਤੇ ਅੱਗੇ ਅੱਗੇ ਜਿੱਦਾਂ ਮੈਂ ਵੱਧਦਾ ਗਿਆ, ਪਰਿਵਾਰ ਦਾ ਜਿਵੇਂ ਮੇਰੀ ਮਿਹਨਤ ਦਾ ਰਿਜ਼ਲਟ ਦਿਖਦਾ ਗਿਆ, ਪਰਿਵਾਰ ਦਾ ਵੀ ਉਤਸ਼ਾਹ ਵੱਧਦਾ ਗਿਆ ਅਤੇ ਹੁਣ ਪਰਿਵਾਰ ਵੀ ਹੁਣ ਸਪੋਰਟ ਕਰਨ ਲੱਗਾ ਮੇਰੀ।
ਅਕਸਰ ਹੀ ਦੇਖਿਆ ਜਾਂਦਾ ਵੀ ਸਿਆਣੇ ਦੀ ਕਹਾਵਤ ਆ, ਗੁਰੂ ਬਿਨਾਂ ਗਤ ਨਹੀਂ। ਇਹ ਤੁਹਾਡੀ ਵੀ ਗੇਮ ਦੇ ਵਿੱਚ ਕੋਈ ਗੁਰੂ ਜਿਹੜਾ ਆ, ਉਹਨਾਂ ਦਾ ਜ਼ਿਕਰ ਹੈ?
ਦੇਖੋ, ਗੁਰੂ ਦਾ ਕੋਈ ਨਹੀਂ ਸੀ, ਮੈਂ ਗੁਰੂ ਆਪਣਾ ਸਮੇਂ ਨੂੰ ਬਣਾਇਆ। ਮੈਂ ਮਾੜੇ ਸਮੇਂ ਤੋਂ ਬਹੁਤ ਕੁਝ ਸਿੱਖਿਆ, ਬਹੁਤ ਕੁਝ ਇਹੋ ਜਿਹੀ ਚੀਜ਼ਾਂ ਸਿੱਖਣ ਨੂੰ ਮਿਲੀ ਆ ਜਿਹੜੀ ਆਪਾਂ ਨੂੰ ਕਿੱਥੋਂ ਸਿੱਖਣ ਨੂੰ ਨਹੀਂ ਮਿਲ ਸਕਦੀ ਆ। ਮਾੜੇ ਸਮੇਂ ਤੋਂ ਮੈਂ ਹਰ ਇੱਕ ਚੀਜ਼, ਹਰ ਇੱਕ ਪੁਆਇੰਟ ਸਿੱਖਿਆ ਅਤੇ ਉਹਨੂੰ ਹੀ ਮੈਂ ਆਪਣਾ ਗੁਰੂ ਬਣਾ ਕੇ ਅੱਗੇ ਵਧਿਆ।
ਅ, ਅਕਸਰ ਹੀ ਦੇਖਿਆ ਜਾਂਦਾ ਵੀ ਜਿਵੇਂ ਬੱਚਿਆਂ ਦਾ ਜਿਹੜਾ ਮਨੋਬਲ ਆ, ਸਟੱਡੀ ਵੱਲ ਨੂੰ ਜ਼ਿਆਦਾ ਧਿਆਨ ਹੁੰਦਾ, ਕੋਈ ਸਟੱਡੀ ਵੱਲ ਨੂੰ ਹੁੰਦਾ, ਕਿਸੇ ਦਾ ਸਪੋਰਟਸ ਵੱਲ ਨੂੰ ਹੁੰਦਾ, ਤੇ ਤੁਹਾਡਾ ਇਹ ਜਿਹੜਾ ਰੁਝਾਨ ਇਸ ਇਹ ਸਾਈਡ ਵੱਲ ਨੂੰ ਕਿਵੇਂ ਪਹੁੰਚਿਆ?
ਜਿਵੇਂ ਕਿ ਮੈਂ ਤੁਹਾਨੂੰ ਪਤਾ, ਸਟਾਰਟਿੰਗ 'ਚ ਮੈਂ ਆਰਮੀ ਦੀ ਪ੍ਰੈਕਟਿਸ ਕਰਦਾ ਹੁੰਦਾ ਸੀ ਅਤੇ ਆਰਮੀ ਦੀ ਪ੍ਰੈਕਟਿਸ ਕਰਦੇ ਨਾਲ ਨਾਲ ਮੈਂ ਬਹੁਤ ਜਿਹੀਆਂ ਖੇਡਾਂ ਨੂੰ ਵੀ ਫੋਲੋ ਕਰਦਾ ਹੁੰਦਾ ਸੀ ਅਤੇ ਬਹੁਤ ਹੀ ਇਹੋ ਜਿਹੀ ਮੇਰੇ ਕੋਲ ਨਿਊਜ਼ ਆਉਂਦੀ ਸੀ ਕਿ ਪੰਜਾਬ ਦੇ ਲੋਕ ਜੇ ਬੱਚੇ ਆ ਉਹ ਖੇਡਾਂ ਵੱਲ ਜਾ ਰਹੇ ਆ, ਪਰ ਉਹਨਾਂ 'ਚ ਇੱਕ ਇਹੋ ਜਿਹੇ ਵੀ ਬੱਚੇ ਆ ਜਿਹੜੇ ਵਰਲਡ ਰਿਕਾਰਡ ਬਣਾ ਰਹੇ ਅਲੱਗ ਅਲੱਗ ਚੀਜ਼ਾਂ 'ਚ, ਪੁਸ਼ਅਪਸ 'ਚ, ਹੋਰ ਵੀ ਚੀਜ਼ਾਂ 'ਚ। ਅਤੇ ਉਹਨਾਂ ਨੂੰ ਦੇਖ ਕੇ ਮੈਂ ਵੀ ਸੋਚਿਆ ਕਿ ਮੈਂ ਵੀ ਇੱਕ ਖਿਡਾਰੀ ਹਾਂ, ਮੈਂ ਵੀ ਮਿਹਨਤ ਕਰ ਰਿਹਾ, ਜੇ ਉਹ ਕਰ ਸਕਦੇ ਤਾਂ ਮੈਂ ਕਿਉਂ ਨਹੀਂ ਕਰ ਸਕਦਾ, ਕਿਉਂਕਿ ਮੈਂ ਵੀ ਮਿਹਨਤ ਕਰਦਾ, ਉਹ ਵੀ ਮਿਹਨਤ ਕਰਦੇ ਆ। ਅਤੇ ਉਹਨਾਂ ਨੂੰ ਦੇਖ ਕੇ ਮੈਂ ਜਿਹੜੇ ਆ ਰਿਕਾਰਡ ਆਪਣੇ ਕਾਇਮ ਕੀਤੇ ਆ ਅਤੇ ਮਿਹਨਤ ਕੀਤੀ ਆ ਆਪਣੇ ਰਿਕਾਰਡ ਨੂੰ ਕਾਇਮ ਕਰਨ ਲਈ।
ਅਕਸਰ ਹੀ ਦੇਖਿਆ ਜਾਂਦਾ ਜੇ ਜਿਵੇਂ ਤੁਹਾਡੇ ਵੱਲੋਂ ਦੱਸਿਆ ਜਾ ਰਿਹਾ, ਜੇ ਮਿਹਨਤ ਕੀਤੀ ਹੈ ਤਾਂ ਤੁਹਾਨੂੰ ਉਸ ਚੀਜ਼ ਦਾ ਫਲ ਵੀ ਮਿਲ ਰਿਹਾ ਹੈ ਔਰ ਅੱਜ ਵਰਲਡ ਦੇ ਵਿੱਚ ਤੁਹਾਡਾ ਨਾਮ ਹੈ, ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਨਾਮ ਤਾਂ ਹੋ ਗਿਆ ਅਤੇ ਮਿਹਨਤ ਦਾ ਫਲ ਕਹਿ ਸਕਦੇ ਕਿ ਗੌਰਮੈਂਟ ਵੱਲੋਂ ਆਪਾਂ ਨੂੰ ਕੋਈ ਬਿਲਕੁਲ ਸਪੋਰਟ ਹੈ ਨਹੀਂ ਆ। ਗੌਰਮੈਂਟ ਹਾਲੇ ਜਿਹੜੇ ਸਪੋਰਟਸ ਪੰਜਾਬ ਦੇ ਬਹੁਤ ਲੋਕ ਆ, ਮੈਂ ਨਹੀਂ ਆ, ਮੇਰੇ ਨਾਲ ਦੇ ਜਿਹੜੇ ਮੇਰੇ ਤੋਂ ਵੀ ਉੱਤੇ ਹੋਊਗੇ, ਗੌਰਮੈਂਟ ਵੱਲੋਂ ਕੋਈ ਸਪੋਰਟ ਨਹੀਂ ਹੁੰਦੀ ਉਹਨਾਂ ਨੂੰ, ਕਿਉਂਕਿ ਗੌਰਮੈਂਟ ਜਿਹੜੇ ਕੋਈ ਵੀ ਗੌਰਮੈਂਟ ਲਾ ਲਓ, ਸਾਰੀ ਆ ਕੇ ਲਾਰੇ ਦਿੰਦੀ ਹੈ, ਪਰ ਸਾਡੇ ਸਪੋਰਟਸਮੈਨ ਦੀ ਕੋਈ ਵੀ ਖਿਡਾਰੀਆਂ ਦੀ ਬਾਂਹ ਨਹੀਂ ਫੜਦਾ। ਅਤੇ ਮੈਂ ਚਾਹੂੰਗਾ ਕਿ ਗੌਰਮੈਂਟ ਸਪੋਰਟਸ ਕਰੇ ਅਤੇ ਤਾਂ ਸਾਡੇ ਜੇ ਔਰ ਮੇਰੇ ਤੋਂ ਵੀ ਬਿਹਤਰ ਖਿਡਾਰੀ ਅੱਗੇ ਜਾਣ ਅਤੇ ਪੰਜਾਬ ਦਾ ਕੀ, ਪੂਰੇ ਆਪਣੇ ਦੇਸ਼ ਦਾ, ਭਾਰਤ ਦਾ ਵੀ ਨਾਮ ਰੋਸ਼ਨ ਕਰਨ।
ਸੋ ਅਕਸਰ ਜਿਹੜਾ ਦੇਖਿਆ ਜਾਂਦਾ ਸਪੋਰਟਸ ਦੇ ਕੋਟੇ ਨੂੰ ਜਿਹੜਾ ਮੁੱਖ ਰੱਖਦੇ ਹੋਏ, ਜਿਵੇਂ ਵੀ ਖਿਡਾਰੀਆਂ ਦਾ ਜਿਹੜਾ ਅੱਜ ਕੱਲ੍ਹ ਮਨੋਬਲ ਆ, ਉਹ ਇਹੋ ਜਿਹੀ ਜਿਹੜੀ ਯੰਗਸਟਰ ਪੀੜ੍ਹੀ ਜੇ ਜੇਕਰ ਅੱਗੇ ਨੂੰ ਲੈ ਕੇ ਆਉਂਦੀ ਆ ਤੇ ਪੰਜਾਬ ਸਰਕਾਰ, ਚਾਹੇ ਉਹ ਸੈਂਟਰ ਦੀ ਸਰਕਾਰ ਆ, ਚਾਹੇ ਉਹ ਪੰਜਾਬ ਦੀ ਸਰਕਾਰ ਆ, ਇਹਨਾਂ ਦੇ ਮਨੋਬਲ ਨੂੰ ਜਿਹੜਾ ਸਮਝੇ ਔਰ ਇਹਨਾਂ ਨੂੰ ਅੱਗੇ ਤੋਂ ਜਿਹੜਾ ਆ ਬੜਾਵਾ ਦੇ ਕੇ ਅੱਗੇ ਨੂੰ ਲੈ ਕੇ ਆਵੇ, ਤਾਂ ਜੋ ਜਿਹੜੀ ਯੰਗਸਟਰ ਪੀੜ੍ਹੀ ਜਿਹੜੀ ਅੱਜ ਦੀ ਜਿਹੜੀ ਆ ਨਸ਼ੇ ਦੀ ਦਲਦਲ ਦੇ ਵਿੱਚ ਉਲਝੀ ਹੋ ਪਈ ਆ, ਸਪੋਰਟਸ ਦੇ ਜਿਹੜੀ ਆ ਉਹ ਉਹ ਲੇਖੇ ਲੱਗੇ। ਤੇ ਇਸ ਤੋਂ ਬਾਅਦ ਜਿਹੜਾ ਆ ਇਹਨਾਂ ਦੇ ਨਾਲ ਫਿਰ ਗੱਲ ਕਰਾਂਗੇ। ਇਸ ਬਾਰੇ ਕੀ ਕਹਿਣਾ ਚਾਹੁੰਦੇ?
ਹਾਂਜੀ, ਤੁਹਾਡੀ ਗੱਲ ਸਹੀ ਹੈ ਬਿਲਕੁਲ। ਗੌਰਮੈਂਟ ਨੂੰ, ਆਪਣੀ ਜਿਹੜੀ ਸਰਕਾਰ ਨੂੰ ਬਿਲਕੁਲ ਧਿਆਨ ਦੇਣਾ ਚਾਹੀਦਾ, ਭਾਵੇਂ ਉਹ ਕੋਈ ਵੀ ਖੇਡ ਹੋਵੇ, ਭਾਵੇਂ ਓਲੰਪਿਕ ਦੀ ਖੇਡ ਹੋਵੇ, ਭਾਵੇਂ ਉਹ ਐਕਸਟਰਾ ਐਕਟੀਵਿਟੀ ਹੋਵੇ, ਕਿਉਂਕਿ ਆਪਣੇ ਪੰਜਾਬ ਦਾ ਨਾਮ ਹੋ ਰਿਹਾ, ਦੇਸ਼ ਦਾ ਨਾਮ ਹੋ ਰਿਹਾ, ਕਿ ਵਧੀਆ ਇੱਕ ਚੀਜ਼ ਆ ਕਿ ਬੰਦਾ ਕੋਈ ਨਸ਼ੇ ਤੋਂ ਲੱਗ ਕੇ ਹੋਰ ਵੀ ਹੁੱਲੜਬਾਜ਼ੀਆਂ ਤੋਂ ਦੂਰ ਹੋ ਕੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰ ਰਿਹਾ, ਤਾਂ ਬਹੁਤ ਵੱਡੀ ਗੱਲ ਆ। ਗੌਰਮੈਂਟ ਨੂੰ ਉਹਨੂੰ ਉਤਸ਼ਾਹ ਕਰਨਾ ਚਾਹੀਦਾ, ਉਹਦੇ ਮੋਢੇ ਨਾਲ ਮੋਢੇ ਦਾ ਮਿਲਾ ਕੇ ਉਹਨੂੰ ਅੱਗੇ ਲੈ ਕੇ ਜਾਣਾ ਚਾਹੀਦਾ। ਪਰ ਇਹੋ ਜਿਹੇ ਅਸੀਂ ਮੈਂ ਉਦਾਸ ਹਾਂ ਕਿ ਬਿਲਕੁਲ ਇਹੋ ਜਿਹਾ ਕੋਈ ਬਿਲਕੁਲ ਕੰਮ ਨਹੀਂ ਹੋ ਰਿਹਾ।
ਤੇ ਅਕਸਰ ਹੀ ਜਿਵੇਂ ਦੇਖਿਆ ਜਾਂਦਾ, ਜਦੋਂ ਆਪਾਂ ਗੇਮ ਕਰਦੇ ਹਾਂ, ਗੇਮ ਦੇ ਵਿੱਚ ਜੇ ਜਿਹੜਾ ਤੁਹਾਡਾ ਜਿਹੜਾ ਗੇਮ ਵੱਲ ਨੂੰ ਰੁਝਾਨ ਕਿਵੇਂ ਵਧਿਆ, ਇਸ ਦੇ ਬਾਰੇ ਥੋੜ੍ਹਾ ਚਾਨਣਾ ਪਾਓਗੇ?
ਜਿਹੜਾ ਮੇਰਾ ਗੇਮ ਵੱਲ ਨੂੰ ਰੁਝਾਨ ਆ, ਸਾਰੇ ਆਪਣੇ ਪੰਜਾਬ ਦੇ ਸਪੋਰਟਸਮੈਨ ਨੂੰ ਦੇਖ ਕੇ ਹੋਇਆ, ਕਿਉਂਕਿ ਛੋਟੇ ਹੁੰਦੇ ਨੇ ਪਹਿਲਾਂ ਜਿਹੜੇ ਆਪਣੇ ਪੰਜਾਬ ਦੇ ਹੈਗੇ ਆ, ਬਹੁਤ ਜਿਹੇ ਸੂਰਮੇ ਹੈਗੇ ਜਿਹੜੇ ਘਰ ਦੀਆਂ ਡਾਈਟਾਂ ਨਾਲ ਖਾ ਕੇ ਅੱਗੇ ਅੱਗੇ ਬਹੁਤ ਜਿਹੇ ਨਾਮ ਰੋਸ਼ਨ ਕੀਤੇ ਆ, ਅਤੇ ਉਹਨਾਂ ਨੂੰ ਵੀ ਫੋਲੋ ਕਰਕੇ ਮੈਂ ਦੇਸੀ ਡਾਈਟ ਘਰੇ। ਖੇਡ ਹੋਵੇ, ਭਾਵੇਂ ਓਲੰਪਿਕ ਦੀ ਖੇਡ ਹੋਵੇ, ਭਾਵੇਂ ਉਹ ਐਕਸਟਰਾ ਐਕਟੀਵਿਟੀ ਹੋਵੇ, ਕਿਉਂਕਿ ਆਪਣੇ ਪੰਜਾਬ ਦਾ ਨਾਮ ਹੋ ਰਿਹਾ, ਦੇਸ਼ ਦਾ ਨਾਮ ਹੋ ਰਿਹਾ, ਕਿ ਵਧੀਆ ਇੱਕ ਚੀਜ਼ ਆ ਕਿ ਬੰਦਾ ਕੋਈ ਨਸ਼ੇ ਤੋਂ ਲੱਗ ਕੇ ਹੋਰ ਵੀ ਹੁੱਲੜਬਾਜ਼ੀਆਂ ਤੋਂ ਦੂਰ ਹੋ ਕੇ ਆਪਣੇ ਪੰਜਾਬ ਦਾ ਨਾਮ ਰੋਸ਼ਨ ਕਰ ਰਿਹਾ, ਤਾਂ ਬਹੁਤ ਵੱਡੀ ਗੱਲ ਆ। ਗੌਰਮੈਂਟ ਨੂੰ ਉਹਨੂੰ ਉਤਸ਼ਾਹ ਕਰਨਾ ਚਾਹੀਦਾ, ਉਹਦੇ ਮੋਢੇ ਨਾਲ ਮੋਢੇ ਦਾ ਮਿਲਾ ਕੇ ਉਹਨੂੰ ਅੱਗੇ ਲੈ ਕੇ ਜਾਣਾ ਚਾਹੀਦਾ। ਪਰ ਇਹੋ ਜਿਹੇ ਅਸੀਂ ਮੈਂ ਉਦਾਸ ਹਾਂ ਕਿ ਬਿਲਕੁਲ ਇਹੋ ਜਿਹਾ ਕੋਈ ਬਿਲਕੁਲ ਕੰਮ ਨਹੀਂ ਹੋ ਰਿਹਾ।
ਤੇ ਅਕਸਰ ਹੀ ਜਿਵੇਂ ਦੇਖਿਆ ਜਾਂਦਾ, ਜਦੋਂ ਆਪਾਂ ਗੇਮ ਕਰਦੇ ਹਾਂ, ਗੇਮ ਦੇ ਵਿੱਚ ਜੇ ਜਿਹੜਾ ਤੁਹਾਡਾ ਜਿਹੜਾ ਗੇਮ ਵੱਲ ਨੂੰ ਰੁਝਾਨ ਕਿਵੇਂ ਵਧਿਆ, ਇਸ ਦੇ ਬਾਰੇ ਥੋੜ੍ਹਾ ਚਾਨਣਾ ਪਾਓਗੇ?
ਜਿਹੜਾ ਮੇਰਾ ਗੇਮ ਵੱਲ ਨੂੰ ਰੁਝਾਨ ਆ, ਸਾਰੇ ਆਪਣੇ ਪੰਜਾਬ ਦੇ ਸਪੋਰਟਸਮੈਨ ਨੂੰ ਦੇਖ ਕੇ ਹੋਇਆ, ਕਿਉਂਕਿ ਛੋਟੇ ਹੁੰਦੇ ਨੇ ਪਹਿਲਾਂ ਜਿਹੜੇ ਆਪਣੇ ਪੰਜਾਬ ਦੇ ਹੈਗੇ ਆ, ਬਹੁਤ ਜਿਹੇ ਸੂਰਮੇ ਹੈਗੇ ਜਿਹੜੇ ਘਰ ਦੀਆਂ ਡਾਈਟਾਂ ਨਾਲ ਖਾ ਕੇ ਅੱਗੇ ਅੱਗੇ ਬਹੁਤ ਜਿਹੇ ਨਾਮ ਰੋਸ਼ਨ ਕੀਤੇ ਆ, ਅਤੇ ਉਹਨਾਂ ਨੂੰ ਵੀ ਫੋਲੋ ਕਰਕੇ ਮੈਂ ਦੇਸੀ ਡਾਈਟ ਘਰੇ ਲੈਂਦਾ ਅਤੇ ਨਾਲ ਹੀ ਦੇਸੀ ਜਿੰਮ ਵੀ ਘਰੇ ਬਣਾਈ ਹੈ, ਇੱਟਾਂ ਟਾਇਰਾਂ ਨਾਲ ਬੰਨ੍ਹ ਕੇ ਡੰਬਲ ਬਣਾਏ ਆ ਅਤੇ ਹੋਰ ਵੀ ਵਰਾਇਟੀਆਂ ਬਣਾਈ ਆ। ਮੈਂ ਕਦੇ ਜਿੰਮ ਨਹੀਂ ਗਿਆ ਅਤੇ ਬਿਨਾਂ ਜਿੰਮ ਗਏ ਮੈਂ ਜਿਹੜੇ ਆਪਣੇ ਪੁਸ਼ਅਪ ਰਿਕਾਰਡ ਹਾਸਿਲ ਕੀਤੇ ਆ। ਅਤੇ ਮੈਂ ਯੂਥ ਨੂੰ ਦੱਸਣਾ ਚਾਹੂੰਗਾ ਕਿ ਜ਼ਰੂਰੀ ਨਹੀਂ ਹੁੰਦਾ ਜੀ, ਜੋ ਆਪਣੇ ਕੋਲ ਹੈਗਾ ਆਪਾਂ ਨੂੰ ਉਹਦੇ 'ਚ ਐਡਜਸਟਮੈਂਟ ਕਰਕੇ ਆਪਾਂ ਨੂੰ ਅੱਗੇ ਵਧਣਾ ਚਾਹੀਦਾ। ਇਹ ਨਹੀਂ ਕਿ ਸਾਨੂੰ ਇਹ ਵੀ ਚਾਹੀਦਾ, ਸਾਨੂੰ ਉਹ ਵੀ ਚਾਹੀਦਾ। ਸਾਨੂੰ ਆਪਣੇ ਜੋ ਵੀ ਆ, ਆਪਾਂ ਨੂੰ ਉਹ ਚੀਜ਼ ਨੂੰ ਲੈ ਕੇ ਅੱਗੇ ਵਧਣਾ ਚਾਹੀਦਾ।
ਇੱਕ ਤੁਹਾਡੀ ਜੀਵਨੀ ਦੇ ਵਿੱਚ ਬੜੀ ਸਪਸ਼ਟ ਲਫ਼ਜ਼ਾਂ ਦੇ ਵਿੱਚ ਗੱਲ ਸਾਹਮਣੇ ਆਈ ਆ ਕਿ ਇੱਕ ਵਰਲਡ ਵਾਈਡ ਜਿਹੜੀ ਆ ਬੁੱਕ ਦਾ ਜਿਹੜਾ ਜ਼ਿਕਰ ਹੋਇਆ, ਇਸ ਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਜਿਹੜੀ ਇਹ ਵਰਲਡ ਬੁੱਕ ਆ, ਇਹਦੇ 'ਚ ਆਪਣਾ ਰਿਕਾਰਡ ਜਿਹੜਾ ਫਸਟ ਜਿਹੜਾ ਰਿਕਾਰਡ ਆ ਐਕਸੈਪਟ ਹੋਇਆ ਸੀ, ਅਤੇ ਬਹੁਤ ਜਿਹੀ ਦਿੱਕਤਾਂ ਆਉਂਦੀ ਆ, ਹਰ ਇੱਕ ਸਪੋਰਟਸਮੈਨ ਨੂੰ ਆਉਂਦੀ ਆ, ਅਤੇ ਮੈਂ ਇਕੱਲਾ ਨਹੀਂ ਆ। ਪਰ ਜਿਹੜੀ ਮੇਰੀ ਦਿੱਕਤ ਸੀ ਕਿ ਮੇਨ ਫਾਈਨੈਂਸ਼ੀਅਲੀ ਪ੍ਰੋਬਲਮਸ, ਉਹ ਹਰ ਇੱਕ ਸਪੋਰਟਸਮੈਨ ਨੂੰ ਹੁੰਦੀ ਆ। ਜਿੱਦਾਂ ਕਿ ਮੇਰਾ ਰਿਕਾਰਡ ਐਕਸੈਪਟ ਹੋਇਆ ਅਤੇ ਪਹਿਲਾਂ ਤਾਂ ਮੈਂ ਬਹੁਤ ਖੁਸ਼ ਹੋਇਆ, ਆਲਮੋਸਟ ਸਾਰੇ ਖੁਸ਼ ਹੋਏ ਘਰ ਦੇ, ਜਦੋਂ ਪਤਾ ਲੱਗਿਆ ਕਿ ਇਹ ਰਿਕਾਰਡ ਦੀ ਫੀਸ ਹੁੰਦੀ ਆ, ਕਿਉਂਕਿ ਕੰਪਨੀ ਚਲਾਉਣ ਲਈ ਉਹਨਾਂ ਨੇ ਵੀ ਕੁਛ ਕਰਨਾ ਹੁੰਦਾ। ਅਤੇ ਰਿਕਾਰਡ ਦੀ ਫੀਸ ਮੈਂ ਘਰਦਿਆਂ ਤੋਂ ਮੰਗੀ, ਘਰਦਿਆਂ ਨੇ ਕਹਿ ਤਾ ਕਿ ਖਰਚਾ ਹੀ ਮੁਸ਼ਕਿਲੋਂ ਚੱਲ ਰਿਹਾ, ਹੁਣ ਰਿਕਾਰਡ ਦੀ ਜਿਹੜੀ ਫੀਸ ਅਸੀਂ ਕਿੱਧਰੋਂ ਦੇਵਾਂਗੇ?
ਠੀਕ ਹੈ ਜੀ।
ਦੀ ਜਿਹੜੀ ਉਸ ਦੀ ਫੀਸ ਕਿੰਨੀ ਕੁ ਜਿਹੜੀ ਉਹ ਅਦਾ ਕਰਨੀ ਪੈਂਦੀ, ਜਿਹੜਾ ਆਪਾਂ ਨੂੰ ਇੱਥੋਂ ਤੱਕ ਵੀ ਸੁਣਨ ਦੇ ਵਿੱਚ ਆਇਆ ਵੀ ਤੁਹਾਨੂੰ ਜਿਹੜੀ ਗਲੇ ਦੀ ਚੈਨ ਤੱਕ ਜਿਹੜੀ ਉਹ ਵੇਚਣੀ ਪਈ?
ਉਹਦੀ ਜਿਹੜੀ ਫੀਸ ਆ ਸਾਰੀ ਅਲੱਗ ਅਲੱਗ ਕੰਪਨੀ, ਅਲੱਗ ਅਲੱਗ ਬੁੱਕਸ ਦੀ ਅਲੱਗ ਅਲੱਗ ਫੀਸ ਹੁੰਦੀ ਆ, ਅਤੇ ਜਿਹੜੀ ਵਰਲਡ ਬੁੱਕ ਸੀਗੀ, ਵੱਡੀ ਬੁੱਕ ਆ, ਅਤੇ ਉਹਦੀ ਫੀਸ ਸਿਕਸ ਥਾਊਸੈਂਡ ਦੇ ਅਰਾਊਂਡ ਸੀਗੀ। ਪਰ ਜਿਹੜੀ ਮੈਂ ਆਪਣੀ ਆ, ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ, ਆਪਣੀ ਜਿਹੜੀ ਚਾਂਦੀ ਦੀ ਚੇਨ ਆ, ਉਹ ਘਰਦਿਆਂ ਤੋਂ ਲੈ ਕੇ ਮੈਂ ਸੇਲ ਕੀਤੀ ਸੀ, ਅਤੇ ਜਿਹੜੀ ਉਹਦੇ 'ਚ ਫੀਸ ਹੋਈ ਅਤੇ ਥੋੜ੍ਹਾ ਜਿਹਾ ਇੱਧਰ ਉੱਧਰ ਕਰਕੇ ਮੈਂ ਆਪਣਾ ਰਿਕਾਰਡ ਆਪਣੇ ਨਾਮ ਕੀਤਾ।
ਜੇਕਰ ਦੇਖਿਆ ਜਾਵੇ, ਕਾਫੀ ਤਰੁੱਟੀਆਂ ਤੋਂ ਬਾਅਦ ਜਿਹੜਾ ਆ ਤੁਸੀਂ ਜਿਹੜਾ ਆਪਣੀ ਮਿਹਨਤ ਦੇ ਵਿੱਚ ਸਫਲ ਵੀ ਹੋਏ ਆ ਇਹ, ਤੇ ਜਿਹੜਾ ਹੈਗਾ ਆ ਮੁਸ਼ਕਲਾਂ ਦਾ ਵੀ ਸਾਹਮਣਾ ਕਰਨਾ ਪਿਆ, ਤੇ ਇਸ ਦੁਆਰਾ ਤੁਹਾਡਾ ਕੀ ਕਹਿਣਾ?
ਦੇਖੋ, ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ, ਜੇ ਨਾ ਕੀਤਾ ਇਹਦਾ ਖਿਡਾਰੀ ਕਿੱਦਾਂ ਦੇ? ਪੰਜਾਬ ਦੀ ਜਿਹੜੀ ਮਿੱਟੀ ਆ, ਪੰਜਾਬ ਦਾ ਜਿਹੜਾ ਬਲੱਡ ਆ ਨਾ, ਉਹ ਕਦੇ ਹਾਰ ਨਹੀਂ ਮੰਨਦਾ, ਭਾਵੇਂ ਇੱਥੇ ਲਾ ਲਓ, ਭਾਵੇਂ ਦੇਸ਼ ਦੇ ਬਾਹਰ ਲਾ ਲਓ। ਕਿਉਂਕਿ ਸਭ ਤੋਂ ਵੱਡੀ ਗੱਲ ਆ ਕਿ ਮੇਰਾ ਜਨਮ ਪੰਜਾਬ 'ਚ ਹੋਇਆ। ਉਹ ਇਹੋ ਜਿਹੀ ਧਰਤੀ ਆ ਜਿੱਥੇ ਹਰ ਮਿੱਟੀ 'ਚ ਖਿਡਾਰੀ ਪੈਦਾ ਹੁੰਦੇ ਆ। ਜੇ ਅੱਜ ਸਾਡੇ ਪੰਜਾਬ ਦੇ ਯੂਥ ਨੂੰ ਸਪੋਰਟ ਦਿੱਤਾ ਜਾਵੇ, ਮੈਂ ਕਿਹਾ ਪੂਰੇ ਵਰਲਡ 'ਚ ਆਪਣੇ ਪੰਜਾਬ ਦੇ ਯੂਥ ਆਪ ਨਾਮ ਰੋਸ਼ਨ ਕਰ ਸਕਦੇ ਆਪਣੇ ਦੇਸ਼ ਦਾ। ਕਿ ਬਾਕੀ ਆਪਣੀ ਗੌਰਮੈਂਟ ਵੀ ਸਪੋਰਟ ਕਰੇ ਤਾਂ ਆਪਣੇ ਪੰਜਾਬ ਦੀ ਯੂਥ ਬਹੁਤ ਅੱਗੇ ਜਾਊਗੀ।
ਇਸ ਤੋਂ ਬਾਅਦ ਜਿਹੜਾ ਤੁਸੀਂ ਅਗਲੇ ਜਿਹੜੀ ਹੈਗੀ ਆ ਤੁਹਾਡੀ ਰਣਨੀਤੀ ਕੀ ਹੋਏਗੀ ਔਰ ਅੱਗੇ ਜਿਹੜਾ ਗੇਮ ਵੱਲ ਨੂੰ ਤੁਸੀਂ ਕਿਵੇਂ ਲੈ ਕੇ ਜਾਣਾ ਚਾਹੋਗੇ?
ਹਾਂਜੀ ਹਾਂਜੀ, ਬਿਲਕੁਲ ਤੁਹਾਡੀ ਸਹੀ ਗੱਲ ਆ। ਜਿਵੇਂ ਜਿੱਦਾਂ ਕਿ ਤੁਸੀਂ ਪੁੱਛਿਆ, ਮੇਰੇ ਅੱਗੇ ਦੇ ਜਿਹੜੇ ਆ, ਮੇਰੇ ਵਰਲਡ ਬੁੱਕ ਆਫ ਲੰਡਨ 'ਚ ਮੇਰੇ ਦੋ ਰਿਕਾਰਡ ਜਾਣੇ ਆ, ਜਿਹਦਾ ਸ਼ੂਟ ਬਹੁਤ ਜਲਦੀ ਹੋਣ ਵਾਲਾ, ਅਤੇ ਗਿਨੀਜ਼ ਬੁੱਕ 'ਚ ਵੀ ਗਏ ਹੋਏ ਆ, ਮੇਰੇ ਪੈਂਡਿੰਗ ਚੱਲ ਰਿਹਾ ਰਿਕਾਰਡ। ਟੋਟਲੀ ਮੈਂ ਤੁਹਾਨੂੰ ਦੱਸ ਸਕਦਾ ਕਿ ਆਪਣੇ ਇਹ ਸਾਲ ਸਾਲ 'ਚ ਮੇਰੇ ਦਸ ਵਰਲਡ ਰਿਕਾਰਡ ਹੋਰ ਹੋ ਜਾਣਗੇ ਪਰਮਾਤਮਾ ਦੀ, ਵਾਹਿਗੁਰੂ ਜੀ ਦੀ ਕਿਰਪਾ ਨਾਲ, ਅਤੇ ਆਪਾਂ ਪੰਜਾਬ ਦਾ ਨਾਂ ਹੋਰ ਅੱਗੇ ਲੈ ਕੇ ਜਾਵਾਂਗੇ, ਅਤੇ ਬਹੁਤ ਖੁਸ਼ੀ ਹੁੰਦੀ ਹੈ, ਸਾਡੇ ਪੰਜਾਬ ਦਾ, ਸਾਡੇ ਦੇਸ਼ ਦਾ ਨਾਮ ਹੁੰਦਾ।
ਸੋ ਅੱਜ ਤੁ ਤੁਸੀਂ ਵੀ ਸਮਾਂ ਜਿਹੜਾ ਕੀਮਤੀ ਕੱਢਿਆ ਔਰ ਸਟੱਡੀ ਦੇ ਵਿੱਚ ਹੁੰਦੇ ਹੋਏ ਜਿਹੜਾ ਆ ਪੜ੍ਹਾਈ ਦੇ ਨਾਲ ਨਾਲ ਜਿਹੜਾ ਗੇਮ ਨੂੰ ਉਤਸ਼ਾਹਿਤ ਕਰਨਾ, ਬੜਾ ਮਨੋਬਲ ਜਿਹੜਾ ਰੱਖ ਕੇ ਇਸ ਚੀਜ਼ ਵੱਲ ਨੂੰ ਦੇਖਿਆ ਜਾਂਦਾ, ਔਰ ਜਿਹੜਾ ਆ ਕਾਫੀ ਜਿਹੜੀਆਂ ਮੁਸ਼ਕਲਾਂ ਤੋਂ ਬਾਅਦ ਜਿਹੜਾ ਤੁਸੀਂ ਇਸ ਮੁਕਾਮ 'ਤੇ ਪਹੁੰਚੇ ਹੋ, ਸਾਡੇ ਚੈਨਲ ਦੁਆਰਾ ਅਸੀਂ ਤੁਹਾਨੂੰ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਔਰ ਮਾਲਕ ਅੱਗੇ ਇਹੀ ਅਰਦਾਸ ਬੇਨਤੀ ਕਰਦੇ ਹਾਂ ਔਰ ਜਿਹੜਾ ਆ ਰੱਬ ਕਰੇ ਤੁਸੀਂ ਇਸ ਤੋਂ ਵੀ ਜਿਹੜੀਆਂ ਵੱਧ ਉਪਲਬਧੀਆਂ ਦਾ ਜਿਹੜਾ ਆ ਸੁੱਖ ਮਾਣੋ ਔਰ ਜਿਹੜਾ ਆ ਪੰਜਾਬ ਔਰ ਦੇਸ਼ ਦਾ ਜਿਹੜਾ ਆ ਮਾਣ ਜਿਹੜਾ ਆ ਉਹ ਉੱਚਾ ਕਰੋ। ਔਰ ਜਿਹੜਾ ਆ ਲਾਸਟ 'ਤੇ ਇੱਕ ਤੁਹਾਨੂੰ ਜ਼ਰੂਰ ਬੇਨਤੀ ਕਰਾਂਗੇ, ਜਿਹੜੀ ਅੱਜ ਦੀ ਯੁਵਾ ਪੀੜ੍ਹੀ ਆ ਉਸ ਨੂੰ ਕੀ ਮੈਸੇਜ ਦੇਣਾ ਚਾਹੋ?
ਅੱਜ ਦੀ ਯੁਵਾ ਪੀੜ੍ਹੀ ਨੂੰ ਇਹੀ ਮੈਸੇਜ ਆ ਕਿ ਉਹ ਆਪਣੇ ਇਹੋ ਜਿਹੇ ਜਿਹੜੇ ਪੰਜਾਬ ਦੇ ਸੂਰਮੇ ਆ, ਉਹ ਉਹਨਾਂ ਨੂੰ ਫੋਲੋ ਕਰਨ, ਕਿਉਂਕਿ ਅੱਜ ਦੀ ਮੈਂ ਪੀੜ੍ਹੀ ਨੂੰ ਦੇਖਿਆ, ਉਹ ਉਹ ਲੋਕਾਂ ਨੂੰ ਫੋਲੋ ਕਰਦੇ ਆ ਜਿਨ੍ਹਾਂ ਨੂੰ ਦੇਖ ਕੇ ਉਹਨਾਂ ਦਾ ਕੋਈ ਕਰੀਅਰ ਨਹੀਂ ਆ। ਮੈਂ ਕਿਹਾ ਆਪਣੇ ਪੰਜਾਬ 'ਚ ਐਡੇ ਯੂਥ ਆ, ਮਿਲਖਾ ਸਿੰਘ ਜੀ ਆ, ਦਾਰਾ ਸਿੰਘ ਜੀ ਆ, ਹੋਰ ਵੀ ਇਹੋ ਜਿਹੇ ਐਥਲੀਟ ਆ, ਇਹੋ ਜਿਹੇ ਹੋਰ ਵੀ ਸੂਰਮੇ ਆ ਜਿਹੜੇ ਬਹੁਤ ਅੱਗੇ ਤੱਕ ਆਪਣੇ ਪੰਜਾਬ ਨੂੰ ਲੈ ਕੇ ਗਏ। ਤੁਸੀਂ ਇਹੋ ਜਿਹੀ ਚੀਜ਼ਾਂ, ਇਹੋ ਜਿਹੇ ਸੂਰਮਿਆਂ ਨੂੰ ਫੋਲੋ ਕਰੋ ਤਾਂ ਕਿ ਤੁਸੀਂ ਉਹਨਾਂ ਤੋਂ ਕੁਛ ਸਿੱਖ ਸਕੋ ਅਤੇ ਤੁਸੀਂ ਵੀ ਅੱ ਉਹਨਾਂ ਵਾਂਗੂ ਹੀ ਅੱਗੇ ਵੱਧ ਸਕੋ ਅਤੇ ਪੰਜਾਬ ਦਾ ਨਾਮ ਰੋਸ਼ਨ ਕਰ ਸਕੋ।
ਅਤੇ ਨਸ਼ਿਆਂ ਨੂੰ ਛੱਡ ਕੇ, ਸਪੈਸ਼ਲ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਜਾਓ, ਕਿਉਂਕਿ ਤੁਸੀਂ ਖੇਡਾਂ ਵੱਲ ਜਾਓਗੇ ਨਾ, ਤੁਹਾਡਾ ਧਿਆਨ ਕਿੱਥੇ ਨਹੀਂ ਰਹਿਣਾ, ਕਿਉਂਕਿ ਤੁਹਾਨੂੰ ਪਤਾ ਜੇ ਖਾ ਖਾਲੀ ਸਮਾਂ ਹੁੰਦਾ ਨਾ ਜਿਹੜਾ ਸ਼ੈਤਾਨ ਦਾ ਮਨ ਹੁੰਦਾ, ਬੰਦਾ ਇੱਧਰ ਉੱਧਰ ਭਟਕਦਾ ਰਹਿੰਦਾ। ਜੇ ਆਪਾਂ ਖੇਡਾਂ ਵੱਲ ਆਪਣਾ ਮਨ ਲਾ ਕੇ ਰੱਖਾਂਗੇ ਤਾਂ ਆਪਣਾ ਕਿਤੇ ਵੀ ਆਪਣਾ ਦਿਮਾਗ ਨਹੀਂ ਜਾਊਗਾ, ਉਹ ਇਕੱਲਾ ਖੇਡਾਂ ਵੱਲ ਰਹੂਗਾ। ਜੇ ਅੱਜ ਜੇ ਆਪਾਂ ਖੇਡਾਂ ਵੱਲ ਰਵਾਂਗੇ, ਕੁਝ ਸਮੇਂ 'ਚ ਆਪਣਾ ਜੇ ਮਿਹਨਤ ਚੰਗੀ ਕਰਾਂਗੇ, ਆਪਾਂ ਪੰਜਾਬ ਦਾ ਵੀ ਨਾਮ ਰੋਸ਼ਨ ਕਰਾਂਗੇ, ਦੇਸ਼ ਦਾ ਵੀ ਨਾਮ ਰੋਸ਼ਨ ਕਰਾਂਗੇ। ਅਤੇ ਬਹੁਤ ਤੁਹਾਨੂੰ ਬੇਨਤੀ ਆ, ਜਿਹੜੇ ਵੀ ਭਰਾ ਵੀ ਮੈਨੂੰ ਸੁਣ ਰਹੇ ਆ, ਤੁਸੀਂ ਇਹ ਸਾਰੀ ਚੀਜ਼ਾਂ ਛੱਡ ਕੇ ਤੁਸੀਂ ਖੇਡਾਂ ਲਾਓ। ਇਹਦਾ ਬਹੁਤ ਵਧੀਆ ਅੱਗੇ ਹੈ ਕਰੀਅਰ ਆ, ਬਹੁਤ ਵਧੀਆ ਸਕੋਪ ਆ। ਤੁਸੀਂ ਇਹ ਮਿਹਨਤ ਕਰੋ, ਅੱਗੇ ਪੰਜਾਬ ਦਾ ਨਾਮ ਰੋਸ਼ਨ ਕਰੋ। ਅਤੇ ਮਾਣ ਵਾਲੀ ਗੱਲ ਹੋ ਗਈ ਕਿ ਪੰਜਾਬੀਆਂ ਲਈ ਕਿ ਪੰਜਾਬ ਦੀ ਯੂਥ ਹੁਣ ਅੱਗੇ ਵੱਧ ਰਹੀ ਆ। ਹੁਣ ਰੰਗਲਾ ਪੰਜਾਬ ਬਣਨ ਜਾ ਰਿਹਾ ਅੱਗੇ। ਹਰ ਯੂਥ ਨੂੰ ਅੱਗੇ ਆ ਕੇ ਪੰਜਾਬ ਲਈ ਇੱਕ ਮਹੱਤਵਪੂਰਨ ਕਦਮ ਉਠਾਉਣਾ ਚਾਹੀਦਾ ਖੇਡਾਂ 'ਚ ਜਾ ਕੇ। ਅਤੇ ਸਾ ਸਾਰਿਆਂ ਨੂੰ ਬੇਨਤੀ ਆ, ਤੁਸੀਂ ਆਓ, ਖੇਡਾਂ 'ਚ ਜਾਓ ਅਤੇ ਪੰਜਾਬ ਦਾ ਮਾਣ ਵਧਾਓ। ਸਤਿ ਸ਼੍ਰੀ ਅਕਾਲ।
ਸੋ ਦੇਖ ਸਕਦੇ Total India News ਤੇ ਸਾਡੇ ਕੋਲ ਨੀਰਜ ਚਾਹਿਲ ਜਿਹੜੇ ਨੇ ਉਹ ਮੌਜੂਦ ਨੇ, ਜਿਹੜੇ ਵਰਲਡ ਚੈਂਪੀਅਨ ਵੀ ਜਿਹੜੇ ਨੇ ਇਸ ਟਾਈਮ ਬਣੇ ਨੇ ਔਰ ਵਰਲਡ ਦੇ ਵਿੱਚ ਜਿਹੜਾ ਰਿਕਾਰਡ ਵੀ ਕਾਇਮ ਕੀਤਾ ਇਹਨਾਂ ਨੇ। ਅੱਜ ਸਾਡੇ ਚੈਨਲ ਮਾਧਿਅਮ ਦੁਆਰਾ ਜੁੜੇ ਨੇ, ਅਸੀਂ ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਵੀ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢਿਆ। ਮੈਂ ਹਾਂ ਤੁਹਾਡਾ ਆਪਣਾ ਪੱਤਰਕਾਰ ਰਵੀ ਜੱਸੀ ਔਰ ਮੇਰੇ ਨਾਲ ਮੌਜੂਦ ਨੇ ਕੈਮਰਾਮੈਨ ਰਾਹੁਲ ਸ਼ਰਮਾ। ਦੇਖ ਸਕਦੇ ਹੋ Total India News ਤੇ ਵਿਸ਼ੇਸ਼।